ਮਿੰਟੋ ਮਿੰਟੀ ਤਿਆਰੀ ਹੋ ਪਈ ਹੈ, ਵੇਖ ਜੰਦਰੇ ਵੱਜ ਗਏ ਆ।
ਹੋਰ ਤੇ ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ।
ਸਤਿ ਸ੍ਰੀ ਅਕਾਲ ਜੀ।
ਤੇ ਅੱਜ ਅਸੀਂ
ਚੱਲੇ ਆ ਸਾਗ ਲੈਣ।
ਸਾਗ ਲੈਣ ਚੱਲੇ ਆ।
ਪਹਿਲਾ ਇਦਾਂ ਦਾ ਵਾਂਢਾ ਵਾ ਇੰਨੇ ਚਿਰਾਂ ਚ।
ਅੱਗੇ ਪੈਲੀ 'ਚ ਜਾਂਦੇ ਹੋਏ ਜਾਈਦਾ ਸੀ ਸਾਗ ਲੈਣ, ਅੱਜ ਅਸੀਂ ਬਣਿਆ ਬਣਾਇਆ ਲੈਣ ਚੱਲੇ ਆ, ਉਹ ਵੀ ਵਾਂਢੇ ਚੱਲੇ ਆ, ਮੰਨਤ ਹੋਣਾਂ ਦੇ ਨਾਨਕੇ ਚੱਲੇ ਆ।
ਅਸਲ ਵਿੱਚ ਗੱਲ ਮੰਮਾ ਦੀ ਦਾ ਸ਼ਾਮਾਂ ਨੂੰ ਫੋਨ ਆਇਆ ਵੀ ਕਹਿੰਦੇ ਵੀ ਆ ਜਾਓ, ਇਹ ਕੱਲ੍ਹ ਨੂੰ ਨਿਆਣਿਆਂ ਦੀ ਛੁੱਟੀ ਹੈ।
ਗੱਲਾਂ ਬਾਤਾਂ ਹੋਣ ਡੀਆਂ, ਆਂਦੇ ਵੀ ਸਾਡੇ ਕੋਲ ਸਾਗ ਹੈਗਾ ਵਾ ਤੇ ਤੁਹਾਨੂੰ ਸਾਗ ਚਾਹੀਦਾ। ਮੈਂ ਕਿਹਾ ਨਹੀਂ, ਸਾਗ ਤੇ ਸਾਡਾ ਆਪਣਾ ਹੀ ਬੜਾ ਹੋ ਗਿਆ ਵਾ, ਬਸ ਮਿਸਤਰੀ ਲੱਗਿਆ ਤਾਂ ਤੋੜਨ ਦਾ ਟਾਈਮ ਹੀ ਨਹੀਂ ਲੱਗਦਾ, ਨਾ ਹੀ ਬਣਾਉਣ ਦਾ ਟਾਈਮ ਲੱਗਦਾ ਵਾ ਵੀ ਦਿਨ ਛੋਟੇ ਛੋਟੇ ਆ। ਆਂਦੇ ਨਹੀਂ, ਮੈਂ ਬਣਾਉਣ ਲੱਗੀ ਆ ਤੇ ਜੇ ਬਣਿਆ ਲੈਣਾ। ਤੇ ਫਿਰ ਨੀਤ ਬਦਲ ਗਈ ਵੀ ਚੱਲ ਜੇ ਬਣਿਆ ਬਣਾਇਆ ਸਾਗ ਮਿਲਣ ਡਿਆ ਵਾ, ਚੱਲ ਜਾਂਦੇ ਆ। ਨਾਲ ਮੰਨਤ ਹੁਣੀ ਆਂਦੇ ਸੀ ਵੀ ਕਿੰਨਾ ਚਿਰ ਹੋ ਗਿਆ ਵਾ ਅਸੀਂ ਗਏ ਨਹੀਂ ਆ, ਵੀ ਵਿਆਹ ਅਸੀਂ ਹੋ ਆਏ ਆ ਤੇ ਇਹ ਰਹਿ ਗਈਆਂ ਸੀ ਵਿਚਾਰੀਆਂ। ਤੇ ਤਾਂ ਕਰਕੇ ਮੈਂ ਕਿਹਾ ਚੱਲ ਅੱਜ ਸੰਡੇ ਆ ਤੇ ਉਹ ਯਕਦਮ ਹੀ ਸਲਾਹ ਬਣਾਈ ਸੀ ਤੇ ਹੁਣ ਉੱਤੋਂ ਅਜੇ 12 ਵੱਜ ਗਏ ਆ, ਅਜੇ ਪਹੁੰਚਦਾ ਪਹੁੰਚਦਾ 1 ਵੱਜ ਜਾਣਾ। ਮੈਨੂੰ ਲੱਗਦਾ ਅਸੀਂ ਉੱਥੋਂ ਰਾਤ ਦੀ ਰੋਟੀ ਖਾ ਕੇ ਹੀ ਆਉਣਾ।
ਸਾਗ ਲੈ ਕੇ ਤੇ ਆਪਾਂ ਭੱਜ ਆਉਣਾ ਵਾ, ਹਨਾ?
ਸਾਗ ਲੈ ਕੇ ਆ ਜਾਣਾ।
ਚਾਰ ਦਿਨ ਤੜਕੇ ਲਾ ਕੇ ਖਾਵਾਂਗੇ।
ਆਹੋ, ਤੇ ਹੁਣ
ਡਿੱਗੀ ਆਪਣੀ ਲੈ ਲਾ, ਉਹ ਪਈ, ਉਹ ਚੇਤਾ ਨਾ ਭੁੱਲ ਜੇ।
ਲੱਗੇ ਆ, ਕਿਉਂਕਿ ਫਿਰ ਜੇ ਭਾਂਡਾ ਆ ਗਿਆ ਫਿਰ ਉਹਨਾਂ ਦਾ ਹੁੰਦਾ ਵਾ ਵੀ ਉੱਥੇ ਕੋਈ ਨਾ ਕੋਈ ਲੋੜ ਪੈ ਜਾਂਦੀ ਆ।
ਨਹੀਂ ਨਹੀਂ, ਆਪਣੇ ਭਾਂਡੇ ਆਪਣੇ ਖੜੋ, ਇੱਕ ਤਾਂ ਚੀਜ਼ ਬਣਾ ਕੇ ਦੇਣ ਤੇ ਭਾਂਡਿਆਂ 'ਚ ਪਾ ਕੇ ਦੇਣ, ਉਹ ਕੰਮ ਨਹੀਂ ਪਤਾ ਹੁੰਦਾ।
ਜਾਵਾਂਗੇ ਵੀ ਸਾਗ।
ਨਿਆਣੇ ਚੱਲ ਗਏ ਬਾਹਰ?
ਨਿਆਣੇ ਬਾਹਰ ਹੀ।
ਸ਼ਾਬਾਸ਼। ਤੋੜ ਦੋ ਜਿਹੜੇ ਪੱਕੇ ਪੱਕੇ ਹੈਗੇ ਆ। ਤੋੜੇ ਵੀ ਆ ਕੋਈ ਨਾ ਬਾਹਰ? ਕਿੰਨੇ ਕੁ ਗਏ? ਆਹ, ਘਰ ਦੇ ਸੰਤਰਿਆਂ ਦੀ ਮੌਜ ਹੈਗੀ ਆ ਵੇਖ। ਇਹ ਤਾਂ ਆਪ ਆਣ ਕੇ ਵੇਖ ਕੇ ਤੋੜ। ਡਈਆਂ ਤੇ ਹੈਗੀਆਂ ਪਰ ਇਹਨਾਂ ਗੱਲ ਨਹੀਂ ਬਣਦੀ।
ਪੱਕੇ ਪੱਕੇ ਤੋੜ ਲਓ, ਘਰ ਦਾ ਫਲ ਵਾ, ਲੈ ਜਾਂਦੇ ਆ।
ਆਹ ਵੇ ਕਿੰਨੀ ਆ।
ਆਹੋ, ਸੋਹਣੇ ਸੋਹਣੇ ਤੋੜ ਲਓ, ਪੱਕੇ ਪੱਕੇ ਜਿਹੜੇ।
ਆਹ ਸੋਹਣੇ ਸੋਹਣੇ ਵੇਖ।
ਮਤਲਬ ਕਿ
ਪੇਕਿਆਂ ਵਾਸਤੇ ਸੋਹਣੇ ਸੋਹਣੇ।
ਪੇਕਿਆਂ ਵਾਸਤੇ ਕਿ ਆਪ ਵੀ ਸੋਹਣੇ ਸੋਹਣੇ ਚੁਣ ਚੁਣ ਕੇ ਖਾਈਦੇ ਆ ਫਿਰ।
ਬੜੇ ਇੰਨੇ ਕੁ।
ਆਹੋ, ਵੇਖ ਲਓ।
ਬਾਕੀ ਆਪੇ ਮੁੱਲ ਲੈ ਲੈਣਗੇ ਉਹ।
ਹਾਂ ਹਾਂ। ਨਹੀਂ, ਜਦੋਂ ਘਰ ਦੇ ਸੰਤਰੇ ਫਿਰ ਕਿਉਂ ਮੁੱਲ ਲੈਣੇ ਭਲਾ, ਹੈਂ? ਸਾਗ ਲਿਆਉਣਾ, ਸਾਗ ਦੇ ਬਦਲੇ ਸੰਤਰੇ ਦੇ ਜਾਣੇ ਉਹਨਾਂ ਨੂੰ।
ਇਹ ਤੇ ਫਿਰ ਕੰਮ ਬਰਾਬਰ ਹੀ ਪੈ ਗਿਆ ਫਿਰ, ਸਾਨੂੰ ਕੀ ਫਾਇਦਾ ਹੋਇਆ?
ਫਾਇਦਾ ਹੀ ਫਾਇਦਾ ਹੈ ਕਿ।
ਚੱਲ ਆ ਬੜੇ ਨੇ। ਵੇਖਾਂ ਕਿਤੇ, ਮੇਰੇ ਤੇ ਯਕੀਨ ਨਹੀਂ ਆਇਆ। ਹੈਂ?
ਨਹੀਂ।
ਦੋਹਰੇ ਤੋੜਨ ਗਈ ਆ।
ਦੋ ਘਰ ਵਾ, ਫਿਰ ਵਿਚਾਰਿਆਂ ਦੇ ਪੂਰੇ ਵੀ ਨਾ ਆਉਣ ਸੰਤਰੇ ਤੇ ਕੀ ਫਾਇਦਾ?
ਚੱਲ ਭਰਾ।
ਅਸੀਂ ਕਿੰਨੇ ਕੁ ਖਾ ਲੈਣੇ ਆ ਤੇ ਚੱਲ ਉਹਨਾਂ ਦੇ ਵੀ ਮੂੰਹ 'ਚ ਪੈ ਜਾਣਗੇ ਵਿਚਾਰਿਆਂ ਦੇ।
ਤੇਰੇ ਅੱਗੇ ਜ਼ੋਰ ਵਾ ਹੁਣ।
ਆਹੋ ਤੇ ਹੋਰ।
ਤੇਰੀ ਮੰਨਣੀ ਆ।
ਵੀਡੀਓ 'ਚ ਤਾਂ ਮੰਨਣ ਹੀ ਡਏ ਆ।
ਆ ਤੇ ਹੋਰ ਨਾ ਤੂੰ ਸੰਦੀਪ ਨੂੰ ਖਾਣ ਦਿੰਦੀ ਆ।
ਅਸਲ 'ਚ ਵੀ ਮੰਨੋਗੇ?
ਸੰਦੀਪ ਨੂੰ ਤੇ ਖਾਣ ਨਹੀਂ ਦਿੰਦੀ ਤੇ ਹੁਣ ਕੀ ਕਰਨਾ?
ਚਲੋ ਚਲੋ।
ਚਲੀਏ? ਹਾਂਜੀ।
ਚਲੀਏ।
ਨਾ ਉਹਨੂੰ ਛੱਡ ਜਾਈਏ। ਨਾ ਰਹਿਣਾ ਘਰ। ਤੂੰ ਕਰਨਾ ਜਾ ਕੇ, ਤੂੰ ਕਿਹੜਾ ਬੋਲਣਾ ਉੱਥੇ ਜਾ ਕੇ ਵੀ।
ਚਲੋ ਚਲੋ ਫਿਰ।
ਚਲੋ ਚੱਲਦੇ ਆਂ।
ਲੇਟ ਹੋਣ ਡੇ, ਅੱਗੇ ਕਿੰਨਾ ਲੇਟ ਹੋ ਗਏ ਆ।
ਪਹੁੰਚ ਗਏ ਜੀ Jeetan ਦੇ ਪਿੰਡ।
ਨਵ, ਕਿਵੇਂ ਦਾ ਲੱਗਾ ਸਰਪ੍ਰਾਈਜ਼ ਨਾਨਕਿਆਂ ਦਾ? ਪਤਾ ਹੈ ਤੈਨੂੰ ਵੀ ਅੱਜ ਆਉਣਾ? ਸ਼ੈਰੀ ਤੇ ਸਮੋਸਾ ਜਿਹਾ ਹੋ ਕੇ ਬਹਿ ਰਿਹਾ। ਤੁਹਾਡਾ ਵੀ ਵਾਂਢੇ ਦਾ ਵਾਂਢਾ ਹੋ ਗਿਆ। Jeetan ਨੇ ਆਪਣੇ ਪੇਕੇ ਪਿੰਡੋਂ ਆਣ ਕੇ ਲਿਆ ਸਮਾਨ, ਵੇਖ ਲਾ। ਹੈਂ, ਇਹ ਗੱਲੋਂ ਸਿਆਣੀ ਆ। ਆ ਜਾ ਬਾਬਾ। ਇੰਨਾ ਟਾਈਮ?
ਬਸ ਆ ਨਿੱਕੇ ਨਿੱਕੇ ਲੈਣ ਡਈ ਰੰਗ ਬਰੰਗੇ।
ਓਦਾਂ ਹੈ ਤੂੰ ਸਿਆਣੀ ਆ ਵੀ ਆ ਸਮਾਨ ਆਣੇ ਪਿੰਡੋਂ ਲੈਣੀ ਆਪਣੇ।
ਆਹ ਤੇ ਹੋਰ ਬਾਹਰਲਿਆਂ ਨੂੰ ਕਿਉਂ ਗਾਹਕਾਂ ਨੂੰ ਦੇਣੇ ਪੈਸੇ।
ਵੇਖ ਲਾ ਨਵ, ਹੈ ਕਿ ਨਹੀਂ ਹੁਸ਼ਿਆਰ?
ਪਿੰਡ ਵਾਲਿਆਂ ਦਾ ਫਾਇਦਾ ਕਰੋ।
ਪਹੁੰਚ ਗਿਆ ਜੀ ਮੇਲ। ਆ ਜਾਓ, ਆ ਜਾਓ। ਤੁਸੀਂ ਕਿ ਪਿੱਛੇ ਜੇ ਆ ਜਾਓ। ਗਾਂਹ ਉਹ ਸਾਗ ਲੈਣ ਆਏ ਜੇ। ਸ਼ੈਰੀ, ਸ਼ੈਰੀ ਆਂਦਾ ਸੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਾਹ, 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 ਵਾਹ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਲਓ ਆਪਣੇ।
ਸਤਿ ਸ਼੍ਰੀ ਅਕਾਲ। ਤੁਸੀਂ ਨਹੀਂ ਮਿਲਣਾ?
ਸ਼ੈਰੀ ਦਾ ਤੇ ਬਸ ਆਹੋ ਹੀ ਕੰਮ ਆ, ਘਰ ਵੀ ਤੇ ਬਾਹਰ ਵੀ ਪਤੰਗਾਂ। ਇੱਥੇ ਵੀ ਆਉਂਦਿਆਂ ਸਾਰ ਹੀ ਕੋਠੇ ਤੇ ਚੜ੍ਹ ਗਿਆ ਵਾ। ਪਤੰਗਾਂ ਦਾ ਜ਼ੋਰ ਪਿਆ ਪੂਰਾ। ਮੌਸਮ ਵੀ ਬਹੁਤ ਵਧੀਆ ਅੱਜ, ਬੱਦਲ ਬੜੇ ਸੋਹਣੇ ਲੱਗਣ ਡਏ ਆ। ਬਸ ਇਹ ਨਾ ਹੁਣ ਉਤਰੇ ਥੱਲੇ।
ਪੀ ਲਿਆ ਚਾਹ ਪਾਣੀ ਤੇ ਹੁਣ ਜਿਹੜੇ ਮੇਨ ਕੰਮ ਆਏ ਆ। Jeetan, ਮੈਂ ਜਿਹੜੇ ਮੇਨ ਕੰਮ ਆਏ ਲੱਗ ਪਓ।
ਆਹੋ, ਲੱਗ ਪਈ ਤੇ ਹੁਣ ਰੋਟੀ ਪਾਣੀ ਦਾ ਕਰ ਲਈਏ, ਨਾਲ ਇਹ ਬਣਾ ਕੇ ਤੇ ਨਾਲ ਤੜਕੇ ਲਾ ਜਾਈਏ, ਖਾ ਜਾਈਏ, ਨਾਲ ਇਹਨਾਂ ਨੂੰ ਖਵਾ ਜਾਈਏ।
ਤੜਕਾ ਤਿਆਰ ਆਪ ਕਰਨਾ ਵਾ। ਸਾਗ ਬਣ ਗਿਆ ਵਾ?
ਹਾਂਜੀ।
ਸਾਗ ਆਉਂਦੇ ਨੂੰ ਬਣ ਗਿਆ।
ਤੜਕਾ ਜਾ ਕੇ ਲਾ ਲੈਣਾ।
ਪਿੰਡ ਜਾ ਕੇ ਲਾਉਣਾ?
ਪਿੰਡ ਜਾ ਕੇ ਲਾ ਲਾਂਗਾ। ਹੁਣ ਦੂਸਰੀ ਸਬਜ਼ੀ ਜਿਹੜੀ ਹੁਣ ਖਾਣੀ ਇੱਥੇ, ਉਹਨੂੰ ਤੜਕਾ ਲਾ ਦਿੰਦੀ ਆਂ ਮੈਂ।
ਇੱਧਰ ਵੇਖ ਚੱਲਣ ਡਿਆ।
ਮੰਮੀ ਨੇ ਸਬਜ਼ੀਆਂ ਸੁਬਜ਼ੀਆਂ ਕੱਟ ਦਿੱਤੀਆਂ ਸੀ, ਆਂਹਦੇ ਆਪਣੇ ਪਸੰਦ ਦਾ ਆਣ ਕੇ ਤੜਕਾ ਲਾ ਲਿਓ। ਤੇ ਹੁਣ
ਉਹ ਤੁਸੀਂ ਨਹੀਂ ਖਾਣਾ ਸਾਗ? ਹੈਂ?
ਨਹੀਂ ਖਾਣਾ ਤੁਸੀਂ?
ਢੋਡੇ ਖਾਣੇ ਢੋਡੇ।
ਉਹ ਪਤੰਗਾਂ ਵਾਲਾ ਮਾਸਟਰ ਤਾਂ ਨਿਕਲ ਗਿਆ ਈ ਉਹ।
ਢੋਡੇ ਖਾਣੇ, ਉਹ ਜਦੋਂ ਦਾ ਆਇਆ ਕੋਠੇ ਤੇ।
ਫਰਾਰ ਹੋ ਗਿਆ।
ਇੱਥੇ ਜੇ ਕਿਤੇ ਉਹ ਆ ਜਾਏ ਤੇ ਥੱਲੇ ਨਾ ਉਤਰੇ ਕਿ ਪਤੰਗਾਂ ਇੰਨੀਆਂ ਇੱਥੇ ਆਉਂਦੀਆਂ ਵਾ।
ਸ਼ਾਬਾਸ਼ Jeetan ਦੇ। ਕਰ ਲਾ, ਘਰ ਹੀ ਖੜਨਾ ਵਾ।
ਨਹੀਂ, ਖਾ ਕੇ ਜਾਵਾਂਗੇ। ਘਰ ਵੀ ਆਵੇ, ਡਿੱਗੀ ਰੱਖ ਲਈ ਲਾਗੇ।
ਤੇ ਲਾਗੇ ਕਿਉਂ ਰੱਖੀ ਐ, ਦੂਰ ਰੱਖ ਲਾ ਮਾਸਾ ਜੇ।
ਡਿੱਗੀ ਚ ਪਾਉਣ ਲੱਗੀ ਸਾਗ।
ਹੁਣੇ ਪੈ ਵੀ ਜਾਣਾ ਵਾ ਇਹ?
ਨਹੀਂ, ਆਹ ਜਿਹੜਾ ਤੜਕਣ ਡਏ ਆ ਨਾ, ਇਹ ਖਾਣ ਵਾਸਤੇ ਇੱਥੇ ਖਾ ਜਾਂਦੇ ਆ ਤੇ ਨਾਲ ਮੰਮੀ ਹੋਣਾਂ ਨੂੰ ਤੜਕ ਜਾਂਦੇ ਆ।
ਮੰਮੀ ਨੂੰ ਤੜਕੇ ਨਾ, ਮੰਮੀ ਦਾ ਸਾਗ ਨੂੰ?
ਮੰਮੀ ਹੋਣਾਂ ਦੇ ਸਾਗ, ਮੰਮੀ ਹੋਣਾਂ ਵਾਸਤੇ ਸਾਗ ਤੜਕ ਜਾਂਦੇ ਆ ਨਾ, ਤੇ ਡਿੱਗੀ ਚ ਪਾ ਲੈਂਦੇ ਆ, ਉਹ ਲੈ ਜਾਵਾਂਗੇ ਨਾਲ।
ٹھیک آ، نگھ کنا ودھیا لگا۔
ਡਿੱਗੀ 'ਚ ਜਿਹੜਾ ਖੜਨਾ ਵਾ, ਉਹ ਤੜਕਾ ਨਹੀਂ ਲਾਉਣਾ ਉਹਨੂੰ?
اوہ جا کے تڑک لاں گے۔
ਤੇ ਇੱਥੋਂ ਤੜਕ ਲਾ ਅੰਡਗਣ।
وچاریاں دا ادرک پیاز بچاؤندے آں۔
کوئی نہیں، فیر کی اے؟
وچاریاں دا ادرک پیاز بچاؤندے آں۔
تے جے اسیں رات رہنا ہوندا تے فیر؟
پتا کی، ہن ساگ اسیں کھا جانا وا، فیر جیہڑا سویرے کھاواں گے نا، اوہ تازہ تازہ تڑکا لگا ہوئے نا تے فیر زیادہ سواد بندا وا۔ ایداں تڑکا بیا ہو جانا وا، سویر نوں فیر گرم کرنا وا، اوہ فیر تڑکا ای تازہ لا لاں گے۔
تیرا تاں میرے پیکیاں دے ہنا، نہ ای گنڈھے مکن۔
فیر فائدہ وی کرنا چاہیدا تھوڑا جیہا، بالکل تھوڑی لاہ لینا چاہیدا۔ اینا ای بڑا وا وی اینی محنت کیتی اوہناں نے، کٹ کے، بنا کے، دھو کے سانوں ਤਿਆਰ کر کے پھڑا تا ساگ۔ ہن تسیں سانوں ای آہندے او وی ہن تڑکا وی لا کے دے دین، ہیں؟
چل بھرا، میں نہیں کچھ وی کہندا، کوئی نہیں، کر لا۔
ہن جوائیاں نہیں کرن ڈئے ہن۔
نہیں نہیں، کوئی نہیں۔
پورا ای لاہ کڈھن ڈئے ہن تسیں۔ ماواں دا سکھ اے، ایس گلاں توں ماواں دا سکھ ہوندا نا، ویکھ لے بنیا بنایا ساگ ملن ڈیا مینوں، ہے کہ نہیں؟
آہو، اپنی واری تے اکو واری بنایا سی تے زور ہو گیا وی بس ہن ساگ نہیں، جیہڑا پہلا تے آخری ساگ ایہو ای آ بس سیال دا۔
اپنا فیر کم ای ایہو جیہا وا، کی کریے؟
ٹائم زیادہ لگدا ایہنوں۔
ٹائم وی لگدا تے نالے ویہلا ٹائم چاہیدا۔ اک ساگ دی اگ بار بار بالو، فیر اوہنوں کرو وی توڑ چھل کے بناؤ۔ تے ہن دن نکے نکے آ، جے مستری ہٹ جان، ویڈیو دا کم پے جاندا، جے ویڈیو والے نہ آؤن، فیر ہور کم لبھ لئی دا وا وی چلو آہ وی کر لئیے، لاہ کڈھ لئیے چھٹی دا، وی نیانیاں دے نال کوئی لیڑا کپڑا ای دھو لو، اینے کم ہو جاندے آ۔
ساگ بن گیا تے پر وکھو وکھ بھانڈیاں چ وی پے گیا، نال ای ونڈیا وی گیا نال ای۔
ونڈیا وی گیا۔ ایہہ سوغات ای ہوندی اے اک حساب دی، جدوں بن جے تے فیر بھانڈیاں چ وی پینا ہوندا وی آہ فلانے دا تے آہ ڈھمکانے دا۔
نالو نال ای پتیلا ویہلا کرتا اوہناں دا۔
پتیلا وی ویہلا ہو گیا تے گھلیا بڑا سوہنا وا۔
ودھیا بنیا ہنا؟
ہاں، بہت سوہنا بنیا۔
ایہہ چ پاواں گے پنیر جا کے، ہنا؟
کی؟
پنیر وچ ایہدے ٹکڑیاں کٹ کے۔
ساگ چ؟
ہاں۔
ساگ چ بنا، اوہ پالک پنیر بنا لاں گے وکھرا۔
آہ کچھ بنا دئیں۔
اپنی پالک ہیگی آ۔
ہن 4 دن ساگ چلے گا۔ سارے آپو اپنے کمیں لگے ویکھاں۔ اک پاسے پکن ڈئی آ، اک پاسے اوہ باہر ساگ ٹٹن ڈیا۔ مندے کرنا وا تے اوہدا بنیا وا، اوہ کیہنے کھانا وا؟ توں وکھرا توڑن ڈئی اے؟ ساڈے توں وکھ توڑن ڈئی اے۔ واہ، گندل والا ساگ۔ ساگ تے کھڑنا وا بھرا۔ ساگ ای لے جانا میرا، سانوں چھڈ جانا جاپدا نا۔ اوہ باہروں توڑی جان ڈئی اے منت، تے توں ڈگی بھر لئی اے۔
لے پھڑا۔ او لے، میں قینچی دو، قینچی دی کھلاتی آنی آ۔ ایہہ کٹنی کداں میں؟ چل، اینوں ایداں کر کے ویکھاں بھلا۔
ਪੇਚੇ ਚੱਲن ڈئے پیچے۔
آ ویکھیو، آ ویکھو قینچی چلن ڈئی۔ کتھوں کٹنا؟ اک لت پھڑ کے۔
روٹی پھڑ۔
ایداں کٹاں، تنیاں کٹ دو، میں لفافے تے روٹی لاؤنی، میرے کول نہیں ایداں لتھنی۔
جوار والیاں نا؟
جوار والے ہوندا کنا چر لگدا؟
ایتھوں تنیاں کتھوں کٹنیاں؟
ہاں جی، ہاں جی۔
لفافے نال، لفافے نال، لفافے۔
لفافے نال جھٹ لتھ جانی آ ایداں تے فیر پتلی نہیں لتھدی۔
نو نوں ڈاہ لاؤن بھلا۔ نو، بنائیں گی روٹی جوار والی؟
ایہدی لت کیوں لتھ گئی وچاری دی؟
آ میرے کول۔
سارے جیہڑے آ نا روٹی کولوں بہرے آ، ہنا نو؟ بھکھ لگی آ تے ممی کول لفافے نہیں پورے ہون ڈئے ایہہ۔
کتھے لگی آ؟ اودھر ہنے تے سموسے کھا کے آئے دو۔
مینوں لگی آ۔
تسیں وی سموسے کھا کے تہانوں۔
جے تیرے سر تے رہے تے آہ ਸਾਰੇ ਬੰਦੇ بھکھے رہن گے اج۔
میں کہیا تسیں
چنگا جیہدا چنگا اسیں تیرے پنڈ آئے آں، ویکھاں پیکے پنڈ۔ ہیں؟ بھکھیا رکھن ڈئی سانوں۔
دیکھیو سہی، تہانوں میں روٹیاں کھوا دیاں۔ لفافہ مینوں گول کر لین دے اک واری۔ چل۔
لفافے تے روٹیاں لاؤنیاں وا؟
میں ایداں گھما گھما کے لاؤنی، ویکھیو سہی۔
اچھا۔
اوہ تاں کنا چر لگدا، تیڑاں پاڑ جاندیاں وا۔
تینوں طریقہ دسیا تے ہیگا وچ کئیاں نے۔
ہیں؟ اوہ وچ پا کے، پایا وچ دوجا آٹا۔ نہیں، مل لیا میں۔
کدی وچاری دی اگ بجھ جاندی آ، کدی لفافہ اڈ جاندا وا۔ آ ویکھاں۔
سارے جنے میرے ول نہ ویکھو، جاؤ اودھر۔
درشک ویکھن ڈئے آ وی شاید روٹی ملے گی اج۔
گھر تہانوں میں کھوالدی ہوندی آ، ہن ویکھ کتھے آ، ایتھے آن کے ٹور بناؤن ڈئے آ۔
جوار دی روٹی دی گل کیتی اے۔
تے جوار دی کھاندے ہوندے آ؟
کنک دی تے میں وی پکا لیندا۔
جوار دی کھاندے ہوندے آ گھر؟
لفافہ۔
ویکھو میرے ول تسیں آکھن ڈئے آ، جاؤ بھجو۔
نظر لگدی اے۔
میں میرے ول نہ ویکھو۔ پتا کی، اپنا چکلا
ایہہ ویاہ توں پہلاں وی ایداں کردی ہنا؟
اپنا چکلا چونکا ہتھ چڑھیا ہوندا نا، ہن ایتھوں مینوں 20 سال ہو گئے گئی نوں، تے فیر اوہ تاں کر کے۔
پہلاں دادی نال چ لے آؤندے چونکا چک کے۔
ڈھچکو ڈھچکو مارن ڈیا ہن۔
ہلا ہاں تھوڑا جیہا۔
ہیں؟
ہلا تھوڑا جیہا ایداں۔
واہ جی واہ۔ آہندی روٹی تسیں ویکھیو سہی، ایہہ اک واری لفافہ مل لین دیو۔
ہے نہیں آ۔
روٹی چھاننی وانگوں چھیک کیتے آ۔
ہور تسیں آؤ ایتھے۔ پتا کی، مینوں نا سسٹم جیہا سیٹ جیہا نہیں ہون ڈیا، اک پھٹی اچی، چکلا نیواں، اوہ میں نا، تسیں آؤ، میں گھر جا میں گھر جا کے لا لاں گی، مینوں نہیں مزہ آؤندا ایتھے لاؤن دا روٹی۔
ڈرائیور بدلتا، ڈرائیور۔ ڈرائیور بدلیا گیا۔
ڈرائیور بدل دو ہن۔
ہاں جی۔ نا پنڈ چلیے؟
اک اوہ تسیں چمچے نال سیکن ڈئے او، چکی نال سیکی وی ہور طرح جاندی آ۔
نہیں آ، میں کرنی ہوندی آ۔
سارا سسٹم چینج آ، اپنا سسٹم جیہا سارا سیٹ کیتا ہوندا نا اوتھے جی ودھیا لگدا ہن
میں کرنی ہوندی آ، کر دینا۔
Jeetan دی روਟੀ۔ بلے بلے بلے۔
کری جا مخول مینوں۔
واؤ۔
کری جاؤ، کوئی نہیں، گھر جا کے میرے ہتھ دیاں ای کھانیاں وا۔
دیکھیا وچ ایہدے منہ دیکھدا ای۔
آہو، ہور۔
بدلی آ۔
کتھے آ؟
ایتھے آ، ایتھے۔
واہ۔
ਮੇਰੀ ਰੋਟੀ ਪਸੰਦ ਨਹੀਂ ਨਾ ਆਈ, ਵੇਖਾਂ ਹਾਂ। ਹਾਂ, ਹੁਣ ਸੱਸ ਮਾਂ ਦੇ ਹੱਥਾਂ ਦੀਆਂ ਰੋਟੀਆਂ ਖਾਣੀਆਂ, ਤਾਂ ਕਰਕੇ ਮੇਰੀ ਰੋਟੀ 'ਚ ਨੁਕਸ ਨਿਕਲਣ ਡੇ ਸੀ। ਨਹੀਂ ਤੇ ਮਾਤਾ ਘਰ ਰੋਟੀਆਂ ਮੇਰੀਆਂ ਹੀ ਖਾਂਦੇ ਆ, ਉਦੋਂ ਕਦੀ ਕੋਈ ਗੱਲ ਨਹੀਂ ਕੀਤੀ।
ਤੇ ਇੱਥੇ ਜੇ
ਹੁਣ ਇੱਥੇ ਤੁਹਾਡੇ ਸਾਹਮਣੇ ਆਣ ਕੇ ਨਾ, ਤੇ ਹੁਣ ਵੇਖ ਧੀ ਦੀਆਂ ਤੁਹਾਡੀ ਦੀਆਂ ਬੁਰਿਆਈਆਂ ਹੋਣ ਡੀਆਂ।
ਮੇਰੀ ਗੱਲ ਸੁਣ।
ਹਾਂ।
ਜਦੋਂ ਆਪਾਂ ਕੰਪਨੀ ਚੋਂ ਕੋਈ ਚੀਜ਼ ਲੈਨੇ ਹਨਾ, ਤੇ ਪੀਸ ਡਿਫੈਕਟ ਨਿਕਲੇ, ਅੱਛਾ। ਸ਼ਿਕਾਇਤ ਜਾ ਕਰਨੀ ਪੈਂਦੀ ਨਾ ਮਾਲਕ ਨੂੰ।
ਉਹ ਤਾਂ 20 ਸਾਲਾਂ ਬਾਅਦ ਜਾ ਕੇ ਸ਼ਿਕਾਇਤ ਮਾਲਕ ਨੂੰ ਕਰਨੀ, ਗਰੰਟੀ 1-2 ਸਾਲ ਦੀ ਹੁੰਦੀ ਹੈ। ਨਹੀਂ, ਗਰੰਟੀ ਹੁੰਦੀ ਸਾਲ 2 ਸਾਲ ਦੀ। ਹੁਣ ਤੁਸੀਂ
ਉਹ ਕੀ ਆਂਹਦੇ, ਮੋੜ ਜੋ।
ਨਹੀਂ, ਨਹੀਂ, ਕਹਿੰਦੇ ਹੁੰਦੇ ਆ ਨਾ।
ਹੁਣ ਤੁਸੀਂ 20 ਸਾਲਾਂ ਬਾਅਦ ਜਾ ਕੇ ਸ਼ਿਕਾਇਤ ਲਾਉਣ ਡੇ ਆ ਵੀ 20 ਸਾਲਾਂ ਬਾਅਦ ਹੁਣ ਗਰੰਟੀ ਚਾਹੀਦੀ ਆ ਤੇ ਹੁਣ।
ਨਹੀਂ, ਗਰੰਟੀ ਨਹੀਂ, ਮੈਂ ਕਿਹਾ ਮੈਂ ਸਿਰਫ ਸ਼ਿਕਾਇਤ ਕੀਤੀ ਹੈ।
ਅੱਛਾ।
ਤਾਂ ਹੀ ਤੇ ਮੈਂ ਕਿਹਾ ਦੁਕਾਨਾਂ ਵਾਲੇ ਕਹਿੰਦੇ ਹੁੰਦੇ ਜੇ ਨਹੀਂ ਠੀਕ
20 ਸਾਲਾਂ ਬਾਅਦ ਤੇ ਕੰਪਨੀ ਵੀ ਬਦਲ ਜਾਂਦੀ ਆ, ਨਵੀਆਂ ਕੰਪਨੀਆਂ ਆ ਜਾਂਦੀਆਂ ਵਾ ਤੇ ਤੁਸੀਂ ਅਜੇ ਵੀ ਗਰੰਟੀ ਲੱਭਦੇ ਫਿਰਦੇ, ਵੇਖੋ ਜੀ।
ਪਹਿਲੀ ਸ਼ਿਕਾਇਤ ਲਾਈ ਤੇਰੀ ਜ਼ਿੰਦਗੀ 'ਚ, 20 ਸਾਲਾਂ 'ਚ ਪਹਿਲੀ ਸ਼ਿਕਾਇਤ ਤੇ ਉਹ ਨਹੀਂ ਜਰੀ ਗਈ।
ਪਹਿਲੀ ਸ਼ਿਕਾਇਤ ਹੈ।
ਹਾਂ।
ਬਾਈ ਬਾਈ।
ਫੜਾ ਰੋਟੀ।
ਚਲੋ।
ਹਾਂ, ਠੰਡੀ ਦੇ ਦੋ ਕੋਈ। ਖਾ ਲਈ ਤੂੰ Jeetan?
ਨਹੀਂ, ਮੈਂ ਅਜੇ ਇੱਕ ਉਹ ਖਾਧੀ ਜਵਾਰ ਦੀ, ਇੱਕ ਕਣਕ ਦੀ ਖਾਣੀ।
ਖਾਧੀ ਕਰਨਾ ਵਾ?
ਜਵਾਰ ਦੀ ਮਸ਼ਰੂਮ ਨਾਲ ਖਾ ਲਈ, ਕਣਕ ਦੀ ਸਾਗ ਨਾਲ ਖਾ ਲੈਣੀ।
ਲੈਣ ਤੇ ਸਾਗ ਆਈਆਂ ਤੇ ਖਾਈ ਦੂਜੇ ਖੁੰਬਾਂ ਖਾਈ ਜਾਂਦੀ।
ਉਲਟ ਹੋ ਗਿਆ।
ਸ਼ੈਰੀ ਨੂੰ ਆਵਾਜ਼ ਮਾਰ।
ਉਹ ਆਂਹਦਾ ਮੈਂ ਨਹੀਂ ਖਾਣੀ।
ਨਹੀਂ, ਤੂੰ ਸਾਗ ਨਹੀਂ ਲਿਆ ਮਨਤ?
ਨਹੀਂ, ਮੈਂ ਸਿੰਪਲ ਸਾਗ ਘਰ ਜਾ ਕੇ ਖਾਣਾ, ਸਿੰਪਲ ਰੋਟੀ ਖਾਣੀ।
ਘਰ ਜਾਂਦਿਆਂ ਜਾਂਦਿਆਂ ਵਿਆਹ ਹੋ ਜਾਣਾ ਵਾ।
ਮਸ਼ਰੂਮ ਵੇਖ ਲਈਏ ਤੇ ਮਸ਼ਰੂਮ ਤੇ ਫਿਰ।
ਹਾਂ, ਤੂੰ ਖਾਧਾ ਪੁੱਤ? ਕੀ ਸਾਗ? ਹੂੰ ਹੂੰ ਹੂੰ, ਬਸ ਦੋ ਗੱਲਾਂ ਹੁੰਦੀਆਂ ਇਹਨੂੰ। ਹੂੰ ਹੂੰ, ਬਸ।
ਜੂੜਾ ਖੋਲ ਲਈ।
ਚਲੋ ਜੀ, ਡਿੱਗੀ ਭਰ ਲਈ ਸਾਗ ਦੀ, ਆਪਾਂ ਹੁਣ ਚੱਲੇ ਪਿੰਡ। ਹੈਂ?
ਮਾਤਾ ਨੇ ਮੈਨੂੰ ਰੋਟੀ ਵੀ ਲਾਹ ਤੀ ਆ ਜਵਾਰ ਦੀ, ਵੀ ਜਾ ਕੇ ਪਕਾਉਣੀ ਨਾ ਪਏ ਮੇਰੀ ਧੀ ਨੂੰ। ਅੱਛਾ। ਤੇ ਸਾਗ ਵੀ ਬਣਾ ਤਾ ਵਾ।
ਚੱਲ ਭਰਾ, ਤੈਨੂੰ ਲਾਹ ਕੇ ਦਿੱਤੀਆਂ, ਸਾਨੂੰ ਥੋੜਾ।
ਮੈਂ ਕੱਲੀ ਨੇ ਥੋੜੀ ਖਾ ਲੈਣੀ ਆ, ਤੁਸੀਂ ਖਾਣੀ ਆ।
ਆਪੇ ਆਖਿਆ ਵੀ ਧੀ ਨੂੰ ਇਹ।
ਧੀ ਨੂੰ ਮਤਲਬ ਲਾਹ ਤੀ ਆ ਵੀ ਧੀ ਨੂੰ ਜਾ ਕੇ ਪਕਾਉਣੀ ਨਾ ਪਏ, ਇਸ ਕਰਕੇ ਪਰਿਵਾਰ ਲਈ। ਤੇ ਰੋਣ ਡਿਆ ਪਿਆ।
ਕਿਆ ਬਥੇਰਾ ਰੋਇਆ ਸੀ ਉਦੋਂ।
ਉਦੋਂ ਥੋੜਾ ਰੋਇਆ, ਹਜੇ ਤੱਕ ਉਹ ਫਿਲਮ ਨਹੀਂ ਵੇਖੀ ਜਾਂਦੀ ਤੇਰੇ ਵਿਆਹ ਵਾਲੀ।
ਮੈਂ ਆਪ ਨਹੀਂ ਵੇਖੀ।
ਉੱਥੇ ਉਹਨਾਂ ਨੇ ਨਾ ਇੱਕ ਵੀ ਨਹੀਂ, ਦੋ ਵੀ ਨਹੀਂ, ਇਕੱਠੇ ਤਿੰਨ ਕਿ ਚਾਰ ਗੀਤ ਲਾਏ ਰੋਣ ਵਾਲੇ।
ਮੇਰੇ ਕੋਲ ਰਿਹਾ ਹੀ ਨਹੀਂ ਹਾਂ, ਮੇਰੇ ਕੋਲ ਨਹੀਂ ਉਹ ਵੇਖੀ ਜਾਂਦੀ, ਮੈਨੂੰ ਜਦੋਂ ਚੇਤਾ ਆਇਆ।
ਚਾਰ ਗੀਤ ਲਾਏ, ਪੂਰਾ ਰਵਾ ਰਵਾ ਮਾਰਦੇ ਆ। ਚਲੋ ਠੀਕ ਆ। ਉਦੋਂ ਇੰਨਾ ਰੋਈ ਆ, ਮੇਰੀਆਂ ਤਾਂ ਅੰਤਰੀਆਂ ਬਿੰਦੀਆਂ ਲੱਥ ਲੱਥ ਕੇ ਕਦੀ ਕਿਸੇ ਦੀ ਧੌਣ ਨੂੰ ਲੱਗੀ, ਕਦੀ ਕਿਸੇ ਦੀ ਧੌਣ ਨੂੰ ਲੱਗੀ ਆ, ਜਿੰਨੀਆਂ ਵੀ ਮੱਥੇ ਦੀਆਂ ਲੱਗੀਆਂ ਸੀ।
ਚਲੋ, ਚੱਲ ਚੁੱਕ ਹੁਣ ਸਮਾਨ, ਚੱਲੀਏ।
ਹੋਰ ਤਰ੍ਹਾਂ ਹੁੰਦਾ ਵੇਖ ਕੇ।
ਹੋਰ ਤਰ੍ਹਾਂ ਹੁੰਦਾ ਵਾ?
ਚੰਗਾ ਡੈਡ ਜੀ।
ਚਲੋ ਜੀ। ਲਾਗੇ ਰੋਟੀਆਂ ਖਾਈ ਜਾਣ ਡੀਆਂ।
ਲਾਰਾ ਲਾ ਦਈਏ ਹੁਣੇ। ਹੈਂ ਮਾਤਾ, ਅਸੀਂ ਹੁਣ ਲੋਹੜੀ ਤੇ ਆਵਾਂਗੇ, ਲੋਹੜੀ ਤੇ। ਆ ਹੁਣ ਇਹਨਾਂ ਨੇ ਗੰਨੇ ਰੱਖੇ ਆ, ਆਂਹਦੇ ਆ ਵੀ ਇਹ ਗੰਨੇ ਜਿਹੜੇ ਕਿ ਨਹੀਂ।
ਆ ਢਾਈ ਗੰਨੇ ਆਂਹਦੇ, ਤੁਹਾਨੂੰ ਇਹ ਖੀਰ ਖਵਾ ਲਾਂਗੇ।
ਅਸੀਂ ਤੁਹਾਨੂੰ ਖੀਰ ਖਵਾ ਲੈਣੀ ਆ।
ਚਾਚਾ ਪੀਪਾ ਉਹਦਾ ਕਰਨਾ ਸੀ।
ਗੰਨੇ ਹੋਰ ਆ ਗਿਆ ਉੱਧਰ ਜੀ।
ਚਲੋ।
ਆਂਹਦੇ ਗੰਨੇ ਆ, ਤੁਹਾਨੂੰ ਲੋਹੜੀ ਤੇ ਖੀਰ ਖਵਾ ਲੈਣੀ ਆ। ਹੁਣ ਅਸੀਂ ਇਹਨਾਂ ਨੂੰ ਸਾਈ ਲਾਤੀ ਆ ਵੀ ਅਸੀਂ ਲੋਹੜੀ ਤੇ ਆਉਣਾ ਵਾ।
ਨਹੀਂ, ਜੇ ਖੀਰ ਖਾਣੀ ਆ ਤੇ ਫਿਰ ਬਣਾ ਦਾਂਗੇ ਤੁਹਾਡੇ ਜੋਗੀ।
ਨਹੀਂ, ਖੀਰ ਓਦਾਂ ਤੇ ਮੈਂ ਹਰ ਵਾਰੀ ਬਣਾ ਲੈਨੀ ਹੁੰਦੀ, ਪਰ ਐਰਕਾ ਮੈਂ ਤੁਹਾਡੇ ਹੱਥੋਂ ਖਾਣੀ। ਐਰਕਾ ਅਸੀਂ ਇੱਥੇ ਸਾਈ ਲਾਤੀ, ਹੁਣ ਇੱਥੋਂ ਖਾਣੀ ਖੀਰ ਆ।
ਲੋਹੜੀ ਇੱਥੇ ਮਨਾਇਓ, ਤੁਸਾਂ ਘਰ ਡੰਗਰਾਂ ਪੱਠੇ ਪਾਉਣੇ ਆ।
ਹੋਰ।
ਚਲੋ।
ਲੋਹੜੀ ਵਾਲੇ ਦਿਨ ਆ ਜਾਂਗੇ ਅਸੀਂ, ਰਾਤ ਨਹੀਂ ਨਾ ਰਹਿ ਸਕਦੇ, ਅਗਲੇ ਦਿਨ ਸਾਡੇ ਨਗਰ ਕੀਰਤਨ ਹੁੰਦਾ ਹੈ, ਇਸ ਕਰਕੇ ਅਸੀਂ ਰਾਤ ਨਹੀਂ ਰਹਿਣਾ।
ਉਹ ਹੁਣ ਤੇ ਘਰ ਚਲੀਏ, 5 ਵਜ ਚੱਲੇ ਆ।
ਚਲੋ।
ਚਲੋ ਜੀ, ਨਾਲੇ ਤੇ ਨਿਆਣਿਆਂ ਦਾ ਵਾਂਢਾ ਹੋ ਗਿਆ, ਨਾਲੇ ਆਪਣਾ ਸਾਗ ਦੀ ਡਿੱਗੀ ਭਰ ਲਈ ਐ, ਨਾਲੇ ਵਾਂਢਾ ਵੇਖ ਗਏ ਹਨਾ, ਦੋਵੇਂ ਕੰਮ ਹੋ ਗਏ ਆ। ਚਲੋ ਜੀ।
ਵੇ ਤੂੰ ਨਹੀਂ ਮਿਲਣਾ?
ਉਹਨੇ ਮਿਲ ਲਿਆ ਵਾ।
ਉਹਨੇ ਆਂਦਾ ਹੀ ਪੈਰ ਨਾਲੀ ਚ ਪਾ ਕੇ ਤੇ ਚੱਲ ਬੂਟ ਦਾ ਕੰਮ ਖਰਾਬ ਕਰਨਾ, ਚੱਪਲਾਂ ਪਾ ਕੇ।
ਉਹ ਸਾਰਾ ਦਿਨ ਕੋਠੇ ਤੇ ਰਿਹਾ ਵਾ, ਉਹ ਨਹੀਂ ਲੱਭਾ।
ਹਾਂ, ਇੱਧਰ ਖਲੋਤਾ।
ਚੱਲ। ਉਹ ਚੱਪਲਾਂ ਪਾ ਲਈਆਂ ਪੈਰੀਂ।
ਨਾਲੀ ਚ ਪੈਰ। ਚਲੋ ਜੀ, ਪਤਾ ਲੱਗਾ ਮੁੰਡਾ ਨਾਨਕੇ ਆਇਆ।
ਬੂਟ ਲਿਫਾਫੇ ਚ ਪਾ ਲਏ ਆ। ਨਹੀਂ, ਨਹੀਂ।
ਨਹੀਂ, ਕੋਈ ਨਹੀਂ ਰਹਿ ਗਈ, ਅਸੀਂ ਲੈ ਚੱਲੇ ਬਸ।
ਗਿਣਤੀ ਕਰ ਲਾ।
ਬਸ ਚੱਲੀਏ।
ਚਲੋ ਚੱਲੀਏ ਫਿਰ।
ਹਾਂਜੀ, ਹਾਂਜੀ।
ਚਲੋ ਚੱਲਦੇ ਆਂ ਆਪਣੇ ਪਿੰਡ ਨੂੰ ਹੁਣ। ਚੰਗਾ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।